ਹਾਂਜੀ, ਸਤਿ ਸ੍ਰੀ ਅਕਾਲ ਪਿਆਰੇ ਕਿਸਾਨ ਭਰਾਵੋ। ਅੱਜ ਮੇਰੇ ਸਾਹਮਣੇ ਇੱਕ ਵੀਡੀਓ ਆਈ ਜਿਸ 'ਚ ਦੱਸਿਆ ਜਾ ਰਿਹਾ ਸੀ ਕਿ ਜਿਹੜਾ T S P ਹੈ, ਉਸ 'ਚ ਜੇ ਆਪਾਂ ਅਠਾਰਾਂ ਕਿਲੋ ਯੂਰੀਆ ਜਾਂ ਉੱਨੀ ਕਿਲੋ ਜਾਂ ਵੀਹ ਕਿਲੋ ਯੂਰੀਆ ਮਿਲਾ ਦਈਏ ਤਾਂ ਉਹ D A P ਬਣ ਜਾਂਦਾ ਹੈ ਜਾਂ D A P ਦਾ ਕੰਮ ਕਰਦਾ। ਮੇਰੀ ਉਹ ਵੀਰ ਨੂੰ ਸਭ ਤੋਂ ਪਹਿਲਾਂ ਤਾਂ ਇਹ ਸਵਾਲ ਹੈ ਕਿ ਦੋ ਚੀਜ਼ਾਂ ਨੂੰ ਪਹਿਲਾਂ ਤਾਂ ਆਪਾਂ ਮਿਕਸ ਕਰਾਂਗੇ, ਜਿਵੇਂ D A P ਤੇ T S P ਨੂੰ ਮਿਕਸ ਕਰਦੇ ਹਾਂ ਤਾਂ ਉਹ ਪਾਣੀ ਛੱਡਣਾ ਸ਼ੁਰੂ ਹੋ ਜਾਂਦਾ ਹੈ। ਮੈਂ ਪਿਛਲੇ ਸਾਲ ਇਹ ਚੀਜ਼ ਕਰਕੇ ਦੇਖੀ ਤੇ ਮੈਂ ਆਪਣੇ ਕਿਸਾਨ ਭਰਾਵਾਂ ਨੂੰ ਵੀ ਪਵਾਈ ਸੀ, ਤਾਂ ਉਹ ਪਾਣੀ ਛੱਡਣਾ ਸ਼ੁਰੂ ਕਰ ਦਿੰਦਾ ਸੀ। ਇੱਕ ਤਾਂ ਉਹਦੀ ਪ੍ਰੋਪਰ ਮਿਕਸਿੰਗ ਨਹੀਂ ਹੁੰਦੀ, ਇੱਕ ਇੱਕ ਕੈਮਿਸਟਰੀ ਹੀ ਬਿਲਕੁਲ ਅਲੱਗ ਹੈ। ਇੱਦਾਂ ਦਾ ਫਿਰ ਆਪਾਂ ਕੱਲ੍ਹ ਨੂੰ ਕਹਾਂਗੇ ਕਿ ਆਪਾਂ ਮਸ਼ੀਨ ਤੇ ਚੈਸ ਦਾ ਜਿਹੜਾ ਮਿਕਸ ਘੋਲ ਲੈਂਦੇ ਹਾਂ, ਉਹ ਆਪਾਂ ਅਲੱਗ-ਅਲੱਗ ਮਿਕਸ ਕਰਾਂਗੇ ਤਾਂ ਆਪਾਂ ਨੂੰ ਇੱਕ 'ਚ ਪੰਜਾਹ ਪਰਸੈਂਟ ਤੇ ਇੱਕ 'ਚ ਵੀਹ ਮਿਲ ਜੂ। ਆਪਾਂ ਪੰਦਰਾਂ ਤੇ ਪੰਤਾਲੀ ਕਿਉਂ ਲੈਂਦੇ ਹਾਂ, ਫਿਰ ਉਹ ਕੰਮ ਵੀ ਜ਼ਿਆਦਾ ਕਰੂ ਅਤੇ ਆਪਾਂ ਨੂੰ ਸਸਤੀ ਵੀ ਪਊਗੀ। ਇਹ ਹਰੇਕ ਚੀਜ਼ ਨੂੰ ਕੰਸੰਟਰੇਟ ਕਰਨ ਦਾ ਇੱਕ ਤਰੀਕਾ ਹੁੰਦਾ। D A P ਹੈ ਜਿਹੜਾ ਨੈਚੁਰਲ ਖਾਦ ਹੈ ਇੱਕ ਤਰ੍ਹਾਂ ਦੀ, ਉਹਦੇ ਵਿੱਚ ਕੁਦਰਤੀ ਤੌਰ 'ਤੇ ਹੀ ਅਠਾਰਾਂ ਪਰਸੈਂਟ ਆਪਾਂ ਨੂੰ ਯੂਰੀਆ ਮਿਲਦਾ ਅਤੇ ਛਿਆਲੀ ਪਰਸੈਂਟ ਆਪਾਂ ਨੂੰ ਫਾਸਫੋਰਸ ਮਿਲਦੀ ਹੈ। ਆਪਾਂ ਉਹ ਚੀਜ਼ ਨੂੰ ਐਕਸਟਰਨਲੀ ਪਾ ਕੇ ਅਚੀਵ ਕਰ ਨਹੀਂ ਸਕਦੇ। ਤਾਂ ਮੈਂ ਇਹੀ ਚਾਹੁੰਦਾ ਕਿ ਕੋਈ ਵੀ ਕਿਸਾਨ ਭਰਾ ਹੈ ਨਾ ਮਿਸਗਾਈਡ ਨਾ ਹੋਵੇ। ਆਪਾਂ ਨਹੀਂ ਕਹਿੰਦੇ ਕਿ T S P ਮਾੜੀ ਚੀਜ਼ ਹੈ, T S P no doubt one of the best thing ਆ, ਪਰ ਜਿਹੜਾ D A P ਹੈ, D A P ਦਾ ਕੰਮ ਅਲੱਗ ਹੈ, ਜਿਹੜਾ T S P ਦਾ ਕੰਮ ਹੈ ਉਹ ਬਿਲਕੁਲ ਹੀ ਅਲੱਗ ਹੈ। ਯੂਜ਼ ਕਰਨਾ ਕਿਸਾਨਾਂ ਦੇ ਹੱਥ ਹੈ, ਕਿਉਂਕਿ ਵੀਹ ਵੀਹ ਤੇਰ੍ਹਾਂ ਦੇ ਰਿਜ਼ਲਟ ਵੀ ਬਹੁਤ ਸੋਹਣੇ ਨੇ, ਪਰ ਕਿਸੇ ਨੂੰ ਕਹਿਣਾ ਕਿ ਹਾਂ ਉਹ D A P ਹੀ ਬਣ ਜਾਏਗਾ ਅਠਾਰਾਂ ਕਿਲੋ ਜਾਂ ਵੀਹ ਕਿਲੋ ਯੂਰੀਆ ਪਾ ਕੇ, ਤਾਂ ਉਹ ਚੀਜ਼ ਮੈਨੂੰ ਲੱਗਦਾ ਕਿ ਥੋੜ੍ਹੀ ਜਿਹੀ ਗਲਤ ਹੈ ਅਤੇ ਕਿਸਾਨਾਂ ਨੂੰ ਮਤਲਬ ਸਹੀ ਇਨਫੋਰਮੇਸ਼ਨ ਨਹੀਂ ਦਿੱਤੀ ਜਾ ਰਹੀ। ਬਾਕੀ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ ਤਾਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ, ਤਾਂ ਕਿ ਸਾਨੂੰ ਵੀ ਪਤਾ ਚੱਲੇ ਕਿ ਕਿਸਾਨ ਭਰਾ ਸਾਡੇ ਕੀ ਸੋਚਦੇ ਨੇ, ਕਿਉਂਕਿ ਮੇਰੇ ਨਾਲ ਜ਼ਿਆਦਾਤਰ ਕਿਸਾਨ ਭਰਾ ਹੀ ਜੁੜੇ ਹੋਏ ਨੇ, ਕੰਪਨੀ ਕੁੰਪਨੀ ਵਾਲਿਆਂ ਨਾਲ ਘੱਟ ਹੀ ਆ। ਤਾਂ ਮੇਰਾ ਤੁਹਾਨੂੰ ਇਹ ਸਵਾਲ ਹੈ ਕਿ ਤੁਸੀਂ ਵੀ ਦੱਸਿਓ ਵੀ ਤੁਸੀਂ ਇਹ ਚੀਜ਼ ਬਾਰੇ ਕੀ ਸੋਚਦੇ ਹੋ। ਬਾਕੀ ਵੀਡੀਓ 'ਚ ਉਰੇ ਤੱਕ ਬਣੇ ਰਹਿਣ ਲਈ ਬਹੁਤ।